ਲਓ ਪਹਿਲੀ ਕਬੱਡੀ ਗਰਾਊਂਡ 'ਚ ਪੈਣ ਦੇ ਲਈ ਤਿਆਰ ਆ ਸਰਪੰਚ ਸਾਹਿਬ, ਜਿੰਨੇ ਵੀ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ ਹੈ, ਨੰਬਰਦਾਰ ਸਾਹਿਬਾਨ ਹੈ, ਪੰਚ ਸਾਹਿਬਾਨ ਹੈ ਔਰ ਸਾਡੀ ਪ੍ਰਬੰਧਕੀ ਕਮੇਟੀ ਆ, ਸਾਰੇ ਐਨਆਰਆਈ ਭਰਾ, ਸਾਰਿਆਂ ਦਾ ਧੰਨਵਾਦ।
ਤੇ ਉਧਰੋਂ ਸਾਡੇ ਨੰਦੂ ਬਾਈ ਆ ਯੂਕੇ ਤੇ ਨਮਨਪ੍ਰੀਤ ਸਾਡਾ ਭਤੀਜਾ ਯੂਕੇ ਵੱਡੇ ਮਾਨ ਸੰਧੂ ਭਰਾਵਾਂ ਲਈ ਆਇਆ ਹੈ। ਕਹਿੰਦੇ ਮੇਰੇ ਵੀਰੋ, ਸ਼ੀਰਾ ਚੱਕ ਵਾਲੀ ਸ਼ੇਰ ਵਾਲਾ, 1000 ਦੀ ਕਬੱਡੀ ਹੈ। ਤਿੰਨ ਕਬੱਡੀਆਂ 1000 ਦੀਆਂ ਨੇ। ਚੱਕ ਵਾਲੀ ਸ਼ੇਰ ਦੀ ਧਰਤੀ ਦਾ ਸ਼ੀਰਾ ਅੱਗੇ ਵੱਲ ਵਧਦਾ ਹੋਇਆ। ਜਦੋਂ ਦੂਜੀ ਪਾਊਗਾ ਰੇਟ ਵਧਾਵਾਂਗੇ। 1000 ਦੀ ਸਫਲ ਪਾ ਗਿਆ, ਤਿੰਨ ਤੇ ਲੱਗਣਗੇ ਸ਼ੀਰਿਆ। ਅਗਲੀ ਰੇਡ ਤੇਰੀ 1500 ਦੀ ਹੋਊ, ਤੀਜੀ ਰੇਡ ਤੇਰੀ 2000 ਦੀ ਹੋਊ। ਤਿੰਨ ਰੇਡਾਂ ਤੇ 2000 ਲੱਗਿਆ ਹੋਇਆ। ਛੇੜ ਕਹਾਣੀ ਸਵਰਨਿਆ, ਜੇ ਤਿੰਨ ਰੇਡਾਂ ਨਾ ਪਈਆਂ 1000 ਮਿਲ ਜੂਗਾ, ਜੇ ਦੂਜੀ ਪਾ ਗਿਆ 1500 ਮਿਲ ਜੂ, ਜੇ ਤਿੰਨ ਪਾ ਗਿਆ 3000 ਮਿਲ ਜੂ। ਛੇੜ ਕਹਾਣੀ।
ਕੜਿਆਣੇ ਵਾਲਾ ਖੁਸ਼ੀ ਮੇਰੇ ਮਿੱਤਰੋ, ਦੂਜੀ ਕਬੱਡੀ ਦੇਖੋ, ਆ ਲੱਗਦਾ ਹੋਇਆ ਜੱਫਾ ਮੇਰੇ ਮਿੱਤਰੋ। ਪ੍ਰਦੀਪ ਰੋਲੂ ਮਾਜਰੇ ਦਾ ਇਸ਼ਾਰਾ, ਭੇਲੂ ਬਰਸਾਲਪੁਰੀਆ ਪਹਿਲਾ ਜੱਫਾ।
2000 ਦਾ ਪਹਿਲਾ ਜੱਫਾ ਤੇ 2000 ਦੀ ਕਬੱਡੀ, 4000 ਰੁਪਇਆ ਭੇਲੂ ਨੂੰ ਦੇ ਦਿਓ, ਗਰਵਾ ਫੜ ਲੈ।
1000 ਨੰਦੂ ਯੂਕੇ ਵੱਲੋਂ, 1000 ਡਾਕਟਰ ਮਲੂਕ ਸਿੰਘ ਜੀ ਮੁਲਤਾਨੀ USA ਵਾਲਿਆਂ ਵੱਲੋਂ।
ਸੁਣ ਲਿਆ ਕਰ, 2000 ਦਾ ਜੱਫਾ ਸਵਰਨਿਆ ਪਹਿਲਾਂ।
2000।
ਨਾ, 2000 ਦੀ ਰੇਡ ਸੀ, 2000 ਦਾ ਜੱਫਾ ਸੀ, 4000 ਨੰਦੂ ਯੂਕੇ ਵੱਲੋਂ ਪਹਿਲੇ ਜੱਫੇ ਤੇ। ਜੇ ਹੁਣ ਇਹੀ ਜਾਫੀ ਜੱਫਾ ਲਾ ਗਿਆ ਤਾਂ ਉਹ ਤਾਂ ਵੇਖਾਂਗੇ, ਮੁਕਾਬਲਾ ਸਖਤ ਹੈ। 1000 ਦਾ ਜੱਫਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਰੱਜੀ ਭੂਲਣ ਵਾਲਾ ਤੇ ਦੂਜੇ ਪਾਸੇ ਬਣੀ ਸਮਾਣੇ ਵਾਲਾ। ਬਣੀ ਦਾ 2000 ਲੱਗਿਆ ਹੋਇਆ, ਜੇ ਰੱਜੀ ਨੇ ਜੱਫਾ ਲਾਤਾ 3000 ਮਿਲ ਜੂ। ਬਣੀ 2000 ਦੀ ਸਫਲ ਪਾ ਗਿਆ ਉਹ ਸਵਰਨਿਆ। ਛੇੜ ਕਹਾਣੀ ਕਿਰਾ।
ਆਓ ਕਹਿੰਦੇ ਸਫਲ, ਸਫਲ ਮੇਰੇ ਮਿੱਤਰੋ ਪੈਂਦੀਆਂ ਹੋਈ ਹੈ। ਆਇਆ ਕਹਿੰਦੇ ਮੇਰੇ ਮਿੱਤਰੋ ਘਲੋਟੀ ਦੀ ਧਰਤੀ ਦਾ ਪਾਲਾ। ਖੇਡ ਮੈਦਾਨ ਚ ਧਰਤੀ ਮਾਂ ਨੂੰ ਮੱਥਾ ਟੇਕ।
ਹੈਲੋ। ਸਾਡੇ ਦਵਿੰਦਰ USA ਬਾਈ, ਕਰਨ USA, Tarn USA, Manu Spain ਤੇ ਨਾਲ ਵਿਪਨ ਸਾਡਾ ਸਪੇਨ ਤੇ ਨਾਲ ਸੈਂਟੀ ਸਪੇਨ।
ਸੂਬੇਦਾਰ ਸੁਖਦੇਵ ਸਿੰਘ ਹੋਣਾਂ ਵੱਲੋਂ ਆ ਕਬੱਡੀ 1000 ਦੀ ਜੀ।
ਤੇ ਜੌਂਟੀ ਸਪੇਨ ਸਾਡਾ ਤੇ ਨਾਲ ਹਰਸ਼ ਬਾਈ ਸਪੇਨ ਤੇ ਰਮਨਦੀਪ ਬਾਈ ਇਟਲੀ।
ਲਓ ਸਾਹਮਣੇ ਦੇਖਾਂਗੇ 1000 ਦੀ ਪਈ ਹੋਈ ਕਬੱਡੀ ਦੇ ਉੱਪਰ ਲੱਗਦਾ ਹੋਇਆ ਜੱਫਾ ਮੇਰੇ ਪੰਜਾਬੀ ਵੀਰਿਓ। ਫਾਈਨਲ ਮੈਚ ਹੁੰਦੀ ਬੱਲੇ ਬੱਲੇ। ਆ ਦੇਖਾਂਗੇ 1000 ਸੂਬੇਦਾਰ ਸਾਹਿਬ। ਪਹਿਲਾ ਸੰਧੂਆ ਭੇਲੂ ਨੇ ਲਾਇਆ ਸੀ ਪਹਿਲਾਂ ਦਾ, ਆ ਦੂਜਾ ਲੱਗ ਗਿਆ, ਦੱਸ ਕਿੰਨੇ ਆ?
3000 ਹੋ ਗਏ, ਖੜ ਜਾ। 3000, 1000 ਦੇ ਦੇ, ਹੋਰ 3000 ਹੋ ਜਾਣਗੇ, 2000 ਪਹਿਲਾਂ ਦਿੱਤਾ ਸੀ। ਜੇ ਤੀਜਾ ਲਾ ਗਿਆ ਤਾਂ 5000 ਪੂਰਾ ਕਰ ਦਿਓ। 3000 ਹੋ ਗਿਆ ਗੌਰਵਾ, ਜੇ ਭੇਲੂ ਤੀਜਾ ਲਾ ਗਿਆ 5000 ਹੋਊਗਾ।
ਹਾਂ, ਸਾਹਮਣੇ ਵੇਖੋ ਕਬੱਡੀ ਮੇਰੇ ਮਿੱਤਰੋ, ਫੇਰ ਇਸ ਸਮੇਂ ਖੇਡ ਮੈਦਾਨ 'ਚ ਸ਼ੀਰਾ ਚੱਕ ਲਈ ਸ਼ੇਰ ਦੀ ਧਰਤੀ ਦਾ ਪਾਉਂਦਾ ਹੋਇਆ। ਦੇਖਾਂਗੇ ਕੌਣ ਪ੍ਰਤਾਪ ਕਰਿਆਣੇ ਵਾਲਾ ਹੋ ਗਿਆ ਸਾਹਮਣੇ, ਪਰ ਨੰਬਰ ਸ਼ੀਰਾ ਚੱਕ ਅਲੀ ਸ਼ੇਰ ਵਾਲਾ ਆਪਣੀ ਟੀਮ ਵਾਸਤੇ ਜੋੜ ਗਿਆ। ਫਾਈਨਲ ਮੈਚ, ਆ ਜਾ ਸੰਧੂਆ ਰੇਡ ਤੇ। ਚੱਲ ਕਿਰਾਂ।
1000 ਪਾਲੇ ਘਲੋਟੀ ਦੀ ਰੇਡ ਤੇ ਸੀਗਾ, ਤਾਂ ਇਧਰੋਂ ਹਿਸਾਬ ਵੀ ਰੱਖਿਆ ਕਰ। ਸਾਹਮਣੇ ਵੇਖਾਂਗੇ ਪਾਉਣ ਦੇ ਲਈ ਗੱਗੂ ਕੜਿਆਣੇ ਵਾਲਾ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆਓ ਕਹਿੰਦੇ ਅਮਰਤਾ ਬਰਸਾਲਪੁਰੀਆ।
ਦੇਤਾ ਜੀ, ਦੇਤਾ।
ਨੰਬਰ ਗੱਗੂ ਕੜਿਆਣੇ ਵਾਲਾ ਆਪਣੀ ਟੀਮ ਲਈ ਜੋੜ ਗਿਆ। ਚਲੋ ਇਹ ਗੱਭਰੂ।
ਹਾਂ ਜੀ, ਚੱਕ ਅਲੀ ਸ਼ੇਰ ਵਾਲੇ ਸ਼ੀਰੇ ਦੀਆਂ ਹੁਣ ਤੋਂ ਦੋ ਰੇਡਾਂ ਤੇ ਕਿੰਨਾ ਜੀ? ਹਾਂਜੀ।
ਸਰ ਨੇ 1 ਮਿੰਟ ਰੁਕੀ ਯਾਰ।
ਸੂਬੇਦਾਰ ਸਾਹਿਬ ਵੱਲੋਂ 1000।
ਇੱਕ ਮਿੰਟ ਰੁਕੀ ਬਾਈ। ਦਲਵੀਰ USA, ਕਰਨ USA, Tarn USA, Manu Spain ਸਾਡਾ, ਵਿਪਨ ਸਪੇਨ ਸਾਡਾ, ਜੌਂਟੀ ਸਪੇਨ, ਹਰਸ ਸਪੇਨ ਸਾਡੇ, ਦਮਨਦੀਪ ਇਟਲੀ, ਬਾਈ ਸ਼ਿੰਦਾ ਪੁਰਤਗਾਲ, ਤੇਜੀ ਪੁਰਤਗਾਲ, ਉਹਨਾਂ ਵੱਲੋਂ ਬੈਸਟਾਂ ਲਈ ਮੇਰੇ ਵੀਰੋ ਅਗਲੇ ਸਾਲ ਮੋਟਰਸਾਈਕਲ ਨੇ ਤੇ ਸੈਕੰਡ ਬੈਸਟਾਂ ਲਈ ਜਿਹੜੇ ਸੈਮੀ ਚ ਬੈਸਟ ਹੋਣਗੇ ਉਹਨਾਂ ਲਈ ਸਕੂਟਰੀਆਂ ਨੇ। ਹਾਂਜੀ, ਆ ਜਾ।
ਉਹ ਤਾਂ ਜੋਤੀ ਸਾਡਾ ਵੀਰ ਕੈਨੇਡਾ ਵਾਲਾ, ਉਹਦੇ ਵੱਲੋਂ ਜੇ ਪੁਲਸੀਆ ਜੱਫਾ ਲਾਉਂਦਾ, ਹਰ ਇੱਕ ਜੱਫਾ 500 ਰੁਪਏ ਦਾ ਹੋਵੇਗਾ। ਤੇ ਗੱਗੂ ਸਮੇਂ ਕੜਿਆਣੇ ਵਾਲਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਖੇਡ ਮੈਦਾਨ 'ਚ। ਨੰਦੂ ਯੂਕੇ ਵੱਲੋਂ ਵੱਡੇ ਪ੍ਰਾਈਜ਼ ਦਿੱਤੇ ਜਾ ਰਹੇ ਆ। ਆਹ ਦੇਖੋ ਹੁਣ ਲੱਗਾ ਜੱਫਾ ਅਮਰਤ ਬਰਸਾਲਪੁਰ ਦੀ ਧਰਤੀ ਦਾ। ਨੰਦੂ ਦੇਖੋ, ਦੇਖੋ।
1000 ਦੇ ਦਿਓ, 1500 ਰੁਪਿਆ ਸ਼ੀਰੇ ਦਾ, ਅਲੀ ਸ਼ੇਰ ਵਾਲੇ ਦਾ ਤਿੰਨ ਪੁਰ।
ਸੰਧੂ ਜੀ, ਸਟੇਜ ਤੇ ਕੋਈ ਪਤਾ ਲੱਗਦਾ ਨਹੀਂ ਪਿਆ ਕੀ ਹੁੰਦਾ ਪਿਆ ਇੱਥੇ।
ਸਹੀ ਗੱਲ ਆ ਜੀ।
ਮਾੜਾ ਮਾੜਾ ਪਿੱਛੇ ਹੋ ਜਾਓ ਮੇਰਾ ਭਰਾ, ਅਸੀਂ ਵੇਖਣ ਵਾਸਤੇ ਬੈਠੇ ਹਾਂ ਸਾਰੇ ਇੱਥੇ। ਮਾੜੇ ਮਾੜੇ ਪਿੱਛੇ ਹੋ ਜਾਓ, ਮਾੜੇ ਮਾੜੇ, ਬੜੀ
ਬਾਕੀ ਯਾਰ ਫਾਈਨਲ ਮੈਚ ਚੱਲਦਾ, ਐਡਾ ਵੱਡਾ ਮੈਚ ਖਰਾਬ ਹੋਈ ਜਾਂਦਾ
ਮਜ਼ਾ ਤਾਂ ਆਵੇ।
ਸਾਡੇ ਸੂਬੇਦਾਰ ਸੁਖਦੇਵ ਸਿੰਘ ਜੀ ਉਹਨਾਂ ਵੱਲੋਂ ਅਗਲਾ ਇਨਾਮ ਜਿਹੜਾ ਲੱਖ, ਪਿਛਲੇ ਸਾਲ ਦੂਜਾ ਇਨਾਮ ਲੱਖ ਰੁਪਈਆ ਦਿੱਤਾ ਜਾਣਾ ਹੈ। ਤਹਿ ਦਿਲੋਂ ਧੰਨਵਾਦ ਹੈ। ਸ਼ੀਰੇ ਦੇ 1500 ਲੱਗਿਆ ਸੀ ਗੌਰਵਾ, ਲੈ ਲਿਆ ਬਾਈ ਵਾਹ, ਕਿਉਂਕਿ ਅੱਜ ਨੋਟਾਂ ਦੇ ਝੋਲੇ ਭਰ ਕੇ ਲਿਆਏ ਨੇ ਮੇਰੇ ਵੀਰੋ, ਕਿਉਂਕਿ ਮਾਤਾ ਸਾਡੇ ਬੀਬੀ ਭੂਆ ਮੇਰੀ ਜੀ ਦਾ ਕਬੱਡੀ ਕੱਪ ਹੈ। ਸਾਹਮਣੇ ਮੇਰੇ ਵੀਰੋ ਘਲੋਟੀ ਵਾਲਾ ਪਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ 500 ਰੁਪਿਆ ਸਾਡੇ ਜੋਤੀ ਅਮਰੀਕਾ ਵੱਲੋਂ ਆਹ ਰੇਡ ਤੇ 500 ਰੁਪਿਆ ਮੇਰੇ ਵੀਰੋ। ਆਓ ਵੇਖੋ ਤੁਹਾਡੇ ਸਾਹਮਣੇ ਪਾਲਾ, ਫੈਸਲਾ ਕੀ ਹੋਣਾ, 500 ਰੁਪਿਆ ਫੜਾ ਦਿਓ। ਜੇ ਗੋਪੀ ਮਾਨਕੀ ਵਾਲਾ ਜੱਫੇ ਲਾਊਗਾ ਤਾਂ ਸਾਡੇ ਬਾਈ ਮੇਰੇ ਵੀਰੋ ਯਾਦੀ ਗਰੁੱਪ ਦੇ ਵੱਲੋਂ ਬਾਈ ਗੁਰਜੰਟ ਘੁੰਮਣ, ਬਾਈ ਕਿੰਦਾ USA, ਬਾਈ ਸੰਜੀਵ ਸਾਡਾ ਭਰਾ ਤੇ ਨਾਲ ਮਨਦੀਪ ਸ਼ੇਰਗਿੱਲ, ਬਾਈ ਅਮਨ ਸ਼ਰਮੇ ਹੋਰਾਂ ਵੱਲੋਂ, ਰਣਦੀਪ ਬਾਈ ਹੋਰਾਂ ਵੱਲੋਂ ਜਿੱਤਣ ਵਾਲੀ ਟੀਮ ਨੂੰ ਮੇਰੇ ਵੀਰੋ ਫਾਟਾਂ ਨੂੰ 2500 ਤੇ ਗੋਪੀ ਮਾਨਕੀ ਦੇ ਹਰ ਇੱਕ ਜੱਫੇ ਦਾ 1000 ਹੈ।
ਪ੍ਰਤਾਪ ਕੜਿਆਣੇ ਵਾਲਾ ਜੇ ਜੱਫਾ ਲਾਉਂਦਾ ਹੈ, ਸਾਡਾ ਵੀਰ ਨੰਦੂ ਯੂਕੇ ਤੇ ਦਮਨਪ੍ਰੀਤ ਯੂਕੇ ਵੱਲੋਂ 1000 ਸਪੈਸ਼ਲ ਦਿੱਤਾ ਜਾਊ। ਪਰ ਸਾਹਮਣੇ ਵੇਖਾਂਗੇ ਹੁਣ ਮੇਰੇ ਮਿੱਤਰੋ, ਆਓ ਸਾਹਮਣੇ ਰੱਜੀ ਭੂਲਣ ਪਿੰਡ ਵਾਲਾ ਫੜਿਆ ਗੁੱਟ, ਬਲੀ ਸਮਾਣੇ ਵਾਲੇ ਦੀ ਪਈ ਹੋਈ ਕਬੱਡੀ ਤੇ ਹੁੰਦੀ ਬੱਲੇ ਬੱਲੇ, ਹੁੰਦੀ ਬੱਲੇ ਬੱਲੇ।
ਇਹ ਤੀਜੀ ਰੇਡ ਦਾ ਜੱਫਾ ਗੌਰਵਾ, ਤੀਜੀ ਰੇਡ ਸੀ ਨਾ, ਤੀਜੀ ਰੇਡ ਦਾ 2000 ਸਵਰਨਿਆ।
ਤੀਜੀ ਹੈ, ਦੋ ਪਾ ਗਿਆ ਸੀ ਪਹਿਲਾਂ, ਤੀਜੀ ਹੈ। 2000 ਰੁਪਿਆ
ਸੂਬੇਦਾਰ ਸੁਖਦੇਵ ਸਿੰਘ ਵੱਲੋਂ 500 ਜੀ ਆ ਜੱਫੇ ਦਾ।
ਤੇ 2000 ਰੁਪਿਆ ਸਾਡੇ ਨੰਦੂ ਜੂਕੇ ਉਹਨਾਂ ਵੱਲੋਂ। ਪੈਸੇ ਫੜ ਲਓ ਇਧਰੋਂ, ਉੱਥੋਂ ਫੜ ਲਿਓ।
ਆ 2500 ਆ, 2000 ਨੰਦੂ ਦਾ ਤੇ 500 ਸੁਖਦੇਵ ਸਿੰਘ ਜੀ ਸੂਬੇਦਾਰ ਸਾਹਿਬ ਦਾ। ਆ ਜੱਫੇ ਲਈ 2500। ਅਗਲੀ ਕਬੱਡੀ ਪਾਉਣ ਦੇ ਲਈ ਆਹ ਕਿਲੇ ਸ਼ੀਰਾ ਚੱਕਲੀ ਸ਼ੇਰ ਦੀ ਧਰਤੀ ਦਾ ਮੇਰੇ ਮਿੱਤਰੋ ਖੇਡ ਮੈਦਾਨ 'ਚ ਵਧਿਆ ਹੋਇਆ। ਹੁਣ ਦੇਖਾਂਗੇ ਕੌਣ, ਪ੍ਰਤਾਪ ਕੜਿਆਣੇ ਵਾਲਾ ਜਾਂ ਰੱਜੀ ਭੂਲਣ ਵਾਲਾ ਮੇਰੇ ਮਿੱਤਰੋ ਕਰਾਊ ਬੱਲੇ ਬੱਲੇ।
ਬਾਬਾ ਮੱਖਣ ਸਾਹਿਬ ਕਬੱਡੀ ਕਲੱਬ ਲਵਾਣਾ ਵੱਲੋਂ ਜਿਹੜੇ ਮੁੰਡੇ ਨੇ ਜੱਫਾ ਲਾਇਆ, 500 ਰੁਪਇਆ ਦੇ ਦਿਓ ਜੀ। ਸਾਹਮਣੇ ਕਬੱਡੀ, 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 ਕਬੱਡੀ। ਆ ਰੱਜੀ ਭੁੱਲਣ ਦਾ ਜਿਹੜਾ ਇਹ 500 ਰੁਪਇਆ ਰੱਜੀ ਭੁੱਲਣ ਦਾ। 3000 ਦਾ ਜੱਫਾ ਹੋ ਗਿਆ। ਰੱਜੀਆ, ਯਾਦ ਰੱਖੀ, ਪਹੁੰਚਾ ਤੇ ਤੇਰੇ ਆੜੀਆਂ ਕੋਲੇ। ਸਾਹਮਣੇ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਘਲੋਟੀ ਵਾਲਾ ਪਾਲਾ ਅੱਗੇ ਵੱਲ ਵਧਦਾ ਹੋਇਆ। ਮਾਨਕੀ ਵਾਲਿਆ, 1000 ਤੈਨੂੰ ਮੇਰੇ ਵੀਰੋ।
ਦਮਨਦੀਪ ਤੇ ਵਿਪਨ ਇਟਲੀ ਵੱਲੋਂ ਆ ਕਬੱਡੀ 1000 ਰੁਪਏ ਦੀ ਬਣੇ ਵੀਰੋ। ਆ ਜੇ ਜੱਫਾ ਲੱਗਿਆ ਤਾਂ ਰੇ ਜਾਫੀ ਦਾ, ਨਹੀਂ ਤੇ ਫਿਰ ਇੱਕ ਕਬੱਡੀ 1000 ਦੀ। ਆ ਫੜ ਲਓ 1000 ਸਾਡੇ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ।
ਚੱਕ ਵਾਲੀ ਸ਼ੇਰ ਦੀ ਧਰਤੀ ਦਾ ਸ਼ੀਰਾ ਕਬੱਡੀ ਪਾਉਣ ਦੇ। ਭੇਲੂਆ, ਜੇ ਇੱਕ ਜੱਫਾ ਹੋਰ ਲਾਤਾ ਨਾ, 2000 ਤੈਨੂੰ ਹੋਰ ਦਵਾ ਦੂੰ। 3000 ਤੇਰਾ ਤੇਰੇ ਕੋਲੇ ਆ ਗਿਆ, ਦੋ ਜੱਫਿਆਂ ਦਾ 5000 ਰੁਪਈਆ ਮਿਲ ਜਾਣਾ। ਨੰਦੂ ਬਾਈ ਯੂਕੇ ਵਾਲੇ ਭਰਾ ਨਮਨਪ੍ਰੀਤ ਸਿੰਘ ਜੀ, ਸਾਡਾ ਭਤੀਜਾ ਮੇਰੇ ਵੀਰੋ, ਉਹਨਾਂ ਵੱਲੋਂ। ਸਾਹਮਣੇ ਸ਼ੀਰਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ, ਕਿਵੇਂ, ਕਿੱਦਾਂ ਦਾ ਹੋਣਾ। ਭੂਲਣ ਵਾਲਾ ਫੈਸਲਾ, ਡਬਲ ਟੱਚ ਦਾ ਇਸ਼ਾਰਾ, ਘਲੋਟੀ ਵਾਲਾ ਬਿੰਦਾ ਫੇਰ ਕਬੱਡੀ ਦੇ ਹੈ।
ਲਓ ਘਲੋਟੀ ਵਾਲਾ ਪਾਲਾ ਮੇਰੇ ਵੀਰੋ।
ਹੈਲੋ, ਸਾਡੇ ਜੋਤੀ ਅਮਰੀਕਾ ਵਾਲਿਆਂ ਦਾ ਬਿੰਦੇ ਦੀ ਆ ਰੇਟ ਤੇ, ਮੇਰੇ ਪਾਲੇ ਦੀ ਆ ਰੇਟ ਤੇ 1000 ਰੁਪਈਆ ਜੋਤੀ ਅਮਰੀਕਾ ਵਾਲੇ ਭਰਾ ਦਾ।
ਹਾਂਜੀ, ਪਾਲਾ ਮੇਰੇ ਵੀਰੋ ਘਲੋਟੀ ਵਾਲਾ ਕਬੱਡੀ ਪਾਉਂਦਾ ਸਾਡਾ ਭਰਾ। ਦੱਸ 1000 ਕਿਹਦੇ ਕਿਹਦੇ ਵੱਲੋਂ ਆ ਰੇਡ ਦੇ ਉੱਪਰ ਜੱਫਾ ਲੱਗ ਗਿਆ ਆ, ਜਾਫੀ ਨੂੰ ਦੇ ਦਿਓ।
ਅਮਰਤ ਬਰਸਾਲਪੁਰੀਏ ਦਾ 1000 ਰੁਪਿਆ ਜੱਫੇ ਦਾ।
ਬੰਨਾ ਇਟਲੀ ਵੱਲੋਂ 1000 ਤੇ 1000 ਨੰਦੂ ਜੂਕੇ ਭਰਾ ਵੱਲੋਂ ਆ ਜੱਫੇ ਦਾ ਜੀ।
1000 ਅਮਰੀਕਾ ਵਾਲੇ ਭਰਾਵਾਂ ਵੱਲੋਂ। ਗੌਰਵਾ ਫੜਦਾ, 3000 ਦਾ ਜੱਫਾ ਹੋ ਗਿਆ। ਸ਼ੀਰਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਛੇੜ ਕਹਾਣੀ ਗਿਰਾਂ।
ਲਓ ਤੀਜੀ ਕਬੱਡੀ ਆ ਜੀ ਸਾਡੇ ਸੂਬੇਦਾਰ ਸੁਖਦੇਵ ਸਿੰਘ ਹੋਰਾਂ ਦੀ। ਕਿੰਨਾ ਲੱਗਿਆ ਜੀ? 1000। ਆ ਚੱਕਲੀ ਸ਼ੇਰ ਵਾਲਾ ਸ਼ੀਰਾ ਮੇਰੇ ਮਿੱਤਰੋ, 1000 ਦੀ ਤੀਜੀ ਕਬੱਡੀ ਖੇਡ ਮੈਦਾਨ ਚ ਪਾਉਂਦਾ ਹੈ। ਚਾਰ ਜਾਫੇ ਤੋਂ ਪ੍ਰਤਾਪ ਕੜਿਆਣੇ ਵਾਲਾ, ਗੋਪੀ ਕੜਿਆਣੇ ਵਾਲਾ, ਡਬਲ ਟੱਚ ਤੇ ਨੰਬਰ ਸ਼ੀਰੇ ਦਾ। ਆ 1000 ਫੜ ਲੈ ਗੌਰਵਾ।
ਆ ਜਿਹੜਾ ਪਾਣੀ ਪਿਲਾਉਂਦਾ, ਕਹਿੰਦਾ ਰੇ ਭਾਈ 1-1 ਹਜ਼ਾਰ ਦੋਨੋਂ को दे दिए। ये फॉल होता है, फॉल होता है। ਛੇੜ ਕਹਾਣੀ।
ਵਿਪਨ ਸਪੇਨ ਵੱਲੋਂ ਆ ਕਬੱਡੀ ਵੀ 1000 ਦੀ ਮੇਰੇ ਮਿੱਤਰੋ। ਵਿਪਨ ਸਪੇਨ ਵੱਲੋਂ 1000 ਦੀ ਆ ਕਬੱਡੀ। ਜੇ ਜੱਫਾ ਲੱਗਿਆ ਕੋਈ ਵੀ ਲਾਉਂਦਾ, ਨੰਦੂ ਯੂਕੇ ਵੱਲੋਂ 1000 ਦਿੱਤਾ ਜਾਊ, ਪਰ ਕਬੱਡੀ ਦਾ 1000 ਫੜ ਲਓ।
ਆਓ ਸ਼ੀਰਾ ਸਵਰਨਿਆ, ਤੀਜੀ ਪੈ ਰਹੀ ਹੈ।
ਨਾ ਜੀ, ਪੈ ਗਈ ਇਹਦੀ ਤਾਂ ਹੋ ਗਈ ਓਕੇ।
ਤੇ ਸਾਹਮਣੇ ਸ਼ੀਰਾ ਚੱਕ ਲਈ ਸ਼ੇਰ ਵਾਲਾ। ਜਿਹੜਾ ਕੋਈ ਸ਼ੀਰੇ ਨੂੰ ਜੱਫਾ ਲਾਊ ਤਾਂ ਨੰਦੂ ਵੱਲੋਂ ਮੇਰੇ ਵੀਰੋ 1000 ਹੋਰ ਅੱਡ ਮਿਲੂ, 2000 ਦਾ ਜੱਫਾ ਹੋਊ, ਨਹੀਂ ਫਿਰ ਸ਼ੀਰੇ ਦਾ 1000 ਹੋ ਜਾਣਾ।
500 ਸੂਬੇਦਾਰ ਸਾਹਿਬ ਸੁਖਦੇਵ ਸਿੰਘ ਹੋਰਾਂ ਵੱਲੋਂ 1500 ਹੋਊ।
ਸ਼ੇਰੀਆਂ ਨੰਬਰਦਾਰ ਉਹਨਾਂ ਵੱਲੋਂ 1000 ਫੜਾ ਦਿਓ ਜੀ, ਸ਼ੀਰੇ ਨੂੰ ਫੜਾ ਦਿਓ 1000, ਉਧਰੋਂ ਫੜ ਲਾ ਗੌਰਵਾ। ਆਹ ਪੈਸੇ ਦਾ ਮੀਂਹ ਪੈਂਦਾ ਅੱਜ, ਸਾਂਭੇ ਨਹੀਂ ਜਾਣੇ ਪੈਸੇ, ਖਿਡਾਰੀ ਜ਼ੋਰ ਜਿੰਨਾ ਲਾਉਣਗੇ
ਰਾਜੂ ਯੂਕੇ ਹੈਪੀ ਕੈਨੇਡਾ ਵੱਲੋਂ ਜੇ ਹੁਣ ਜੱਫਾ ਲੱਗ ਗਿਆ 1000 ਦਿੱਤਾ ਜਾਊ ਤੇ ਨੰਦੂ ਯੂਕੇ ਵੱਲੋਂ ਹਰੇਕ ਜੱਫਾ 1000 ਦਾ ਪੱਕਾ ਹੈ ਮੇਰੇ ਵੀਰੋ, 1000 ਪੱਕਾ ਹੈ। ਨੰਬਰ ਪਾਲਾ ਇਸ ਸਮੇਂ ਘਲੋਟੀ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਸੁਪਰ ਫਾਈਨਲ ਚੱਲਦਾ ਹੈ। ਸ਼ੀਰਾ ਚੱਕ ਲਈ ਸ਼ੇਰੇ ਵਾਲਾ ਅੱਜ ਸੰਧੂਆ ਵੇਲਾ ਦਾ 31 31,000 ਵਾਲੀਆਂ ਪਾਉਂਦਾ ਵੈਸਟ ਵਾਲੀਆਂ।
31 31,000 ਵਾਲੀਆਂ ਪਾਉਂਦਾ ਗੌਰਵ ਚੀਮੇ ਨੇ ਸ਼ਰਤਾਂ। ਤੇ ਹੁਣ ਵੇਖਾਂਗੇ ਮੇਰੇ ਵੀਰੋ ਕਬੱਡੀ ਪਾਉਣ ਲਈ ਸ਼ੀਰਾ ਚੱਕ ਲਈ ਸ਼ੇਰ ਦੀ ਧਰਤੀ ਦਾ ਅੱਗੇ ਵੱਲ ਵਾਧਾ ਹੋਇਆ। ਚਾਰਾਂ ਦੇ ਵਿੱਚੋਂ ਮੁਕਾਬਲਾ। ਆਓ ਬੱਲੇ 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 ਬੱਲੇ, ਕੜਿਆਣੇ ਵਾਲਾ ਕਮਾਲ ਕਰ ਗਿਆ। 1000 ਦੇ ਦਿਓ ਨੰਦੂ ਬਾਈ ਯੂਕੇ, ਨਮਨਪ੍ਰੀਤ ਯੂਕੇ, ਉਹਨਾਂ ਵੱਲੋਂ ਮੇਰੇ ਵੀਰੋ
ਤੇ 500 ਸੂਬੇਦਾਰ ਸੁਖਦੇਵ ਸਿੰਘ ਵੱਲੋਂ 1500 ਦਾ ਆ ਜੱਫਾ ਲੱਗਿਆ। ਆ ਰੇਡ ਤੇ ਦਮਨ ਇਟਲੀ ਤੇ ਸੰਦੀਪ ਇਟਲੀ ਉਹਨਾਂ ਵੱਲੋਂ 1000 ਮੇਰੇ ਵੀਰੋ ਆ ਰੇਡ ਤੇ ਲੱਗਾ ਹੋਇਆ ਹੈ।
ਸਾਡੇ ਬਾਬਾ ਸ਼ਿੰਗਾਰਾ ਸਿੰਘ ਦਾ ਮੁੰਡਾ ਜੋਤੀ ਅਮਰ, ਸਾਡੇ ਜੋਤੀ ਅਮਰੀਕਾ, ਉਹਨਾਂ ਵੱਲੋਂ ਜੱਫਾ ਲੱਗੂਗਾ 1000 ਰੁਪਈਆ ਅੱਡ ਮਿਲਣਾ ਮੇਰੇ ਵੀਰੋ। 1000 ਸਾਡਾ ਨੰਦੂ ਯੂਕੇ ਉਹਨਾਂ ਵੱਲੋਂ ਹੋਊ ਅੱਜ ਨੋਟਾਂ।
ਤੇ ਸੰਧੂਆ ਡਾਕਟਰ ਮਲੂਕ ਸਿੰਘ ਜੀ ਮੁਲਤਾਨੀ ਉਹਨਾਂ ਵੱਲੋਂ ਜਿਹੜਾ ਜੱਫਾ ਹੁਣ ਲੱਗੂ 1000 ਉਹਨਾਂ ਵੱਲੋਂ ਦਿੱਤਾ ਜਾਊ, 1000 ਡਾਕਟਰ ਮੁਲਤਾਨੀ ਉਹਨਾਂ ਵੱਲੋਂ ਦਿੱਤਾ ਜਾਊ। ਔਰ ਸਾਹਮਣੇ ਦੇਖਾਂਗੇ ਪਈ ਹੋਈ ਕਬੱਡੀ ਮੇਰੇ ਮਿੱਤਰੋ, ਐਨ ਸੁਪਰ ਡੁਪਰ ਫਾਈਨਲ ਸ਼ੇਰੀਆਂ ਮੇੜ ਦੇ ਕੱਪ ਦਾ, ਗੌਸਗੜ੍ਹ ਰਾਮਗੜ੍ਹ ਲਹਾਰੀ ਟਾਂਡਾ ਕਾਲੀਆ।
ਜਿਹੜੇ ਪਾਸੇ ਜੱਫਾ ਲੱਗੂ ਅਮਰੀਕਾ ਵਾਲੇ ਭਰਾ ਸਾਡੇ 1000, ਜੋਤੀ ਅਮਰੀਕਾ ਵਾਲਾ ਭਰਾ 1000 ਰੁਪਿਆ ਸੰਧੂ ਭਰਾਵਾਂ ਲਈ ਵੀ ਵੱਡੇ ਮਾਣ ਸਾਡੇ ਭਰਾ ਵੱਲੋਂ ਆਇਆ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਆਓ ਪਾਲਾ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਤੱਕਾਂਗੇ ਮਾਨਕੀ ਵਾਲਿਆ, ਤੈਨੂੰ ਜਾਤੀ ਗਰੁੱਪ ਵੱਲੋਂ ਵੀ 1000 ਅੱਡ ਮਿਲਣਾ ਤੇ 1000 ਸਾਡਾ ਜੋਤੀ ਅਮਰੀਕਾ ਵਾਲਾ ਉਹਨਾਂ ਵੱਲੋਂ ਅੱਡ ਮਿਲਣਾ। ਜੇ ਜੱਫਾ ਲਾ ਗਿਆ ਤੇ 1000 ਸਾਡਾ ਨੰਦੂ ਵੱਲੋਂ ਮਿਲਣਾ। ਯੂਕੇ ਵਾਲੇ ਵੱਲੋਂ 1000 ਤੁਸੀਂ ਦੇ ਦਿਓ, 1000 ਨੰਦੂ ਬਾਈ ਤੋਂ ਲੈ ਲਓ
ਤੇ 500 ਸੂਬੇਦਾਰ ਸੁਖਦੇਵ ਸਿੰਘ ਜੀ ਉਹਨਾਂ ਵੱਲੋਂ ਤੇ 1000 ਡਾਕਟਰ ਮਲੂਕ ਸਿੰਘ ਜੀ ਵੱਲੋਂ।
ਆ ਜਾਤੀ ਗਰੁੱਪ ਵਾਲੇ ਭਰਾਵਾਂ ਵੱਲੋਂ ਲੈ ਲੈ ਜਵਾਨਾ, 1000 ਗੌਰ ਬਾਈ ਤੋਂ ਲੈ ਲੈ। 3500 ਦਾ ਜੱਫਾ, ਮੁਕਾਬਲਾ ਸਮਾਪਤ ਹੋ ਗਿਆ।
ਰਿਜ਼ਲਟ ਤੁਹਾਡੇ ਸਾਹਮਣੇ ਆਉਣ ਲੱਗਿਆ ਹੈ। ਸਾਰੇ ਸੱਜਣਾ 2500 ਰੁਪਇਆ ਲੈ ਲਓ ਜੀ ਜਿੱਤਣ ਵਾਲੀ ਟੀਮ ਸਾਡੇ ਜਾਤੀ ਗਰੁੱਪ ਦੇ ਵੱਲੋਂ। ਹਾਂ, ਜਾਤੀ ਗਰੁੱਪ ਵਾਲੇ ਉਹ ਖੜੇ ਨੇ ਭਰਾ, 2500 ਲੈ ਲਓ। ਟਾਂਡੇ ਕਾਲੀ ਵਾਲੇ ਗਰੁੱਪ।